ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਕਿਸੇ 5 ਸਟਾਰ ਹੋਟਲ ਦੀਆਂ ਨਹੀਂ ਹੈ। ਇਹ ਸਕੂਲ ਆਫ ਐਮੀਨੈਂਸ ਭਾਦਸੋਂ ਦੀਆਂ ਤਸਵੀਰਾਂ ਨੇ। ਇਸ ਸਕੂਲ ਦੀ ਲਾਇਬ੍ਰੇਰੀ ਦੀ ਦਿੱਖ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇਸ ਸਕੂਲ ਦੀ ਲਾਇਬ੍ਰੇਰੀ ਦਾ ਫਰਨੀਚਰ ਵੀ ਦਿਲ ਖਿੱਚਵਾਂ ਹੈ, ਬਾਥਰੂਮ ਵੀ 5 ਸਟਾਰ ਹੋਟਲਾਂ ਤੋਂ ਘੱਟ ਨਹੀਂ ਹੈ। ਸਕੂਲ ਦੇ ਵਿੱਚ ਅਧਿਆਪਕਾਂ ਦੇ ਬੈਠਣ ਵਾਸਤੇ ਸਟਾਫ ਰੂਮ ਵੀ ਤੁਹਾਨੂੰ ਆਕਰਸ਼ਿਤ ਕਰੇਗਾ। ਕਲਾਸਾਂ ਦੇ ਵਿੱਚ ਡਿਜੀਟਲ ਬਲੈਕ ਬੋਰਡ ਦੇ ਰਾਹੀਂ ਵਿਦਿਆਰਥੀਆਂ ਨੂੰ ਵਿੱਦਿਆ ਪ੍ਰਦਾਨ ਕੀਤੀ ਜਾ ਰਹੀ ਹੈ। ਲਗਭਗ 1200 ਸਕੂਲ ਦੇ ਵਿਦਿਆਰਥੀ ਇਸ ਹਲਕੇ ਦੇ 35 ਪਿੰਡਾਂ ਦੇ ਵਿੱਚੋਂ 5 ਬੱਸਾਂ ਦੇ ਰਾਹੀਂ, ਜਿਹੜੀਆਂ ਕਿ ਆਪਣੀਆਂ ਨੇ ਸਕੂਲ ਦੀਆਂ, ਉਹਨਾਂ ਰਾਹੀਂ ਲਿਆਂਦੇ ਜਾਂਦੇ ਨੇ। ਜ਼ਿਆਦਾਤਰ ਵਿਦਿਆਰਥੀ ਪ੍ਰਾਈਵੇਟ ਸਕੂਲ ਛੱਡ ਕੇ ਇਸ ਸਕੂਲ ਵਿੱਚ ਦਾਖਲਾ ਲੈ ਚੁੱਕੇ ਹੈ। ਇਸ ਸਕੂਲ ਦੇ ਵਿੱਚ ਹਲਕਾ ਵਿਧਾਇਕ ਦੇਵ ਮਾਨ ਵੱਲੋਂ ਵੀ ਉਚੇਚੇ ਤੌਰ ਤੇ ਦੌਰਾ ਕੀਤਾ ਗਿਆ ਅਤੇ ਆਉਣ ਵਾਲੇ ਨਵੇਂ ਸੈਸ਼ਨ ਵਾਸਤੇ ਵਿਧਾਇਕ ਦੇਵ ਮਾਨ ਅਤੇ ਸਕੂਲ ਸਟਾਫ ਦੇ ਵੱਲੋਂ ਲੋਕਾਂ ਨੂੰ ਵੱਧ ਤੋਂ ਵੱਧ ਇਸ ਸਕੂਲ ਦੇ ਵਿੱਚ ਬੱਚਿਆਂ ਦੇ ਦਾਖਲਾ ਕਰਵਾਉਣ ਵਾਸਤੇ ਪ੍ਰੇਰਿਤ ਵੀ ਕੀਤਾ ਗਿਆ। ਉੱਥੇ ਹੀ ਵਿਧਾਇਕ ਦੇਵ ਮਾਨ ਆਪ ਖੁਦ ਬਾਜ਼ਾਰਾਂ ਵਿੱਚ ਪੋਸਟਰ ਲਾਉਂਦੇ ਵੀ ਨਜ਼ਰ ਆਏ ਨੇ। ਉਹਨਾਂ ਨੇ ਆਖਿਆ ਕਿ ਅੱਜ ਮੈਂ ਸਕੂਲ ਆਫ ਐਮੀਨੈਂਸ ਭਾਦਸੋਂ ਦਾ ਦੌਰਾ ਕੀਤਾ ਅਤੇ ਇਸ ਸਕੂਲ ਦੀਆਂ ਤਸਵੀਰਾਂ ਅੱਜ ਦੇ ਇਤਿਹਾਸ ਵਿੱਚ ਕਾਇਆ ਕਲਪ ਹੁੰਦੀਆਂ ਵੇਖੀਆਂ ਜਾ ਸਕਦੀਆਂ ਨੇ, ਜੋ ਪੰਜਾਬ ਸਰਕਾਰ ਦੇ ਵੱਲੋਂ ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਉਹਦੀ ਮੂੰਹ ਬੋਲਦੀ ਤਸਵੀਰ ਹੈ।
ਵਿਧਾਨ ਸਭਾ ਨਾਭਾ ਦੇ ਵਿੱਚ ਭਾਦਸੋਂ ਸਾਡਾ ਬੜਾ ਅਹਿਮ ਸ਼ਹਿਰ ਹੈ ਜੀ, ਔਰ ਇੱਥੋਂ ਦਾ ਜਿਹੜਾ ਸਕੂਲ ਹੈ ਐਮੀਨੈਂਸ ਸਕੂਲ ਦੇ ਤੌਰ 'ਤੇ ਇਹਨੂੰ ਮਾਨਤਾ ਮਿਲੀ ਹੈ ਔਰ ਤਕਰੀਬਨ 11 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸਕੂਲ ਜਿਹੜਾ ਬਣ ਕੇ ਤਿਆਰ ਹੋਣਾ ਔਰ ਇਹਦੀਆਂ ਕਿਸ਼ਤਾਂ ਦੇ ਵਿੱਚ ਪੈਸਾ ਆ ਰਿਹਾ ਜੀ। 20 ਲੱਖ ਰੁਪਇਆ ਆ ਚੁੱਕਿਆ, ਜਿਹਦੇ ਵਿੱਚੋਂ 16 ਲੱਖ ਰੁਪਇਆ ਹੁਣ ਤੱਕ ਇੱਥੇ ਲੱਗ ਚੁੱਕਿਆ ਜੀ ਔਰ 10 ਲੱਖ ਰੁਪਇਆ ਡੋਨੇਸ਼ਨ ਵੀ ਕੋਈ ਦਾਨੀ ਸੱਜਣਾ ਨੇ ਦਿੱਤੀ ਹੈ, ਜਿਹੜੀ ਇਸ ਚੀਜ਼ ਤੋਂ ਖੁਸ਼ ਹੋ ਕੇ ਕਿ ਬਹੁਤ ਅੱਛਾ ਸਕੂਲ ਬਣ ਰਿਹਾ। ਔਰ ਇਸ ਸਕੂਲ ਦੀ ਜਿਹੜੀ ਕਪੈਸਿਟੀ ਹੈ ਜੀ ਤਕਰੀਬਨ 1500 ਦੇ ਆਸ-ਪਾਸ ਹੈ। ਇਸ ਵਕਤ 1200 ਦੀ ਜਿਹੜੀ ਹੈ ਭਰਤੀ ਹੈਗੀ ਸਕੂਲ ਦੇ ਵਿੱਚ ਔਰ ਲਗਾਤਾਰ ਇਹ ਵੱਧ ਰਹੀ ਹੈ। ਮੈਂ ਸਾਡੇ ਘਈ ਸਾਹਿਬ ਪ੍ਰਿੰਸੀਪਲ ਸਾਹਿਬ, ਇਹਨਾਂ ਨੂੰ ਵਧਾਈ ਦੇਣੀ ਚਾਹੁੰਦਾ, ਪੂਰੇ ਸਟਾਫ ਨੂੰ, ਕਿ ਪਿੰਡਾਂ ਦੇ ਵਿੱਚ ਅਵੇਅਰਨੈਸ ਕਰਕੇ ਬਹੁਤ ਸਾਰੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਜਿਹੜੇ ਆ ਸਰਕਾਰੀ ਸਕੂਲ ਦੇ ਵਿੱਚ ਦਾਖਲ ਹੋ ਰਹੇ ਆ ਔਰ ਜਿਹਦੇ ਕਰਕੇ ਅਨਬਲੀਵੇਬਲ, ਜਾਣੀ ਕਿ ਸੋਚ ਨਹੀਂ ਸਕਦੇ ਕਿ ਐਡਾ ਵੱਡਾ ਅੰਕੜਾ ਜਿਹੜਾ ਸਰਕਾਰੀ ਸਕੂਲ ਭਾਦਸੋਂ ਐਮੀਨੈਂਸ ਦੇ ਵਿੱਚ ਵੱਧ ਰਿਹਾ ਵਿਦਿਆਰਥੀਆਂ ਦਾ, ਕਿ ਜਿਹੜਾ ਬਾ ਕਮਾਲ ਹੈ ਜੀ। ਸੋ ਇਹ ਇੱਕ ਬਹੁਤ ਹੀ ਪਹਿਲ ਕਦਮੀ ਹੈ ਪੰਜਾਬ ਸਰਕਾਰ ਦੀ, ਭਗਵੰਤ ਮਾਨ ਸਰਕਾਰ ਦੀ, ਆਮ ਆਦਮੀ ਪਾਰਟੀ ਦੀ। ਔਰ ਤੁਸੀਂ ਜਿਸ ਸ਼ਰਧਾ ਦੇ ਨਾਲ, ਜਿਸ ਭਾਵਨਾ ਦੇ ਨਾਲ, ਜਿਸ ਉਮੀਦ ਦੇ ਨਾਲ ਤੁਸੀਂ ਬਾਕੀਆਂ ਤੋਂ ਪਿੱਛੇ ਹਟ ਕੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ, ਉਹਦਾ ਨਮੂਨਾ ਜਿਹੜਾ ਜੀ ਉਹ ਤੁਸੀਂ ਇੱਥੇ ਜਿਹੜਾ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖੋਗੇ ਕਿ ਕਿਵੇਂ ਕਿਵੇਂ ਬੱਚੇ ਜਿਹੜੇ ਆ, ਜਿਹੜੇ ਆਮ ਘਰਾਂ ਦੇ ਬੱਚੇ ਆ, ਜਿਨ੍ਹਾਂ ਨੂੰ ਲਿਆਉਣ ਵਾਸਤੇ ਸਰਕਾਰ ਪਿੰਡਾਂ ਦੇ ਵਿੱਚ 5 ਬੱਸਾਂ ਲਾਈਆਂ ਹੋਈਆਂ ਨੇ, 5 ਹੋਰ ਲਾਉਣ ਜਾ ਰਹੀ ਹੈ, ਉਹ ਬੱਚੇ ਇੱਥੇ ਸਕੂਲ ਦੇ ਵਿੱਚ ਆ ਕੇ ਕਿਸ ਮਾਹੌਲ ਦੇ ਵਿੱਚ, ਕਿਸ ਲੈਵਲ ਦੇ ਜਿਹੜੇ ਨੇ ਕਲਾਸਰੂਮ ਨੇ, ਕਿਸ ਲੈਵਲ ਦਾ ਅੰਦਰ ਸਿਸਟਮ ਬਣਾ ਰਹੀ ਆ ਸਰਕਾਰ, ਕਿਵੇਂ ਉਹਨਾਂ ਦੇ ਵਾਸ਼ਰੂਮ ਜਿਹੜੇ ਆ 5 ਸਟਾਰ ਹੋਟਲ ਵਰਗੇ ਬਣ ਰਹੇ ਆ, ਕਿੱਦਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ, ਤੁਸੀਂ ਪਹਿਲਾਂ ਮੈਂ ਲਾਇਬ੍ਰੇਰੀ ਦੀ ਵੀਡੀਓ ਪਾਈ ਸੀਗੀ, ਬਾ ਕਮਾਲ ਹੈ ਜੀ। ਸੋ ਇਹ ਸਾਰਾ ਕੰਮ ਜਿਹੜਾ ਜੀ ਭਾਦਸੋਂ ਸ਼ਹਿਰ ਦੇ ਵਿੱਚ ਹੋ ਰਿਹਾ। ਸ਼ਾਇਦ ਇਤਿਹਾਸ ਜਿਹੜਾ ਜੀ ਉਹ ਕ੍ਰੀਏਟ ਹੋ ਰਿਹਾ ਕਿ ਕਦੇ ਵੀ ਕਿਸੇ ਵੀ ਸਰਕਾਰ ਨੇ ਇੰਨਾ ਖੂਬਸੂਰਤ ਕੰਮ ਜਿਹੜਾ ਜੀ ਉਹ ਨਹੀਂ ਕੀਤਾ। ਉਹਦੇ ਵਿੱਚ ਯੋਗਦਾਨ ਸਾਡੇ ਕਈ ਸਾਹਿਬ, ਪੂਰੇ ਸਟਾਫ, ਸਕੂਨ ਮਿਲ ਰਿਹਾ ਜੀ ਮਨ ਨੂੰ ਕਿ ਬਹੁਤ ਹੀ ਕਮਾਲ ਦਾ ਕੰਮ ਹੋ ਰਿਹਾ। ਇਹ ਕਮਾਲ ਦਾ ਕੰਮ ਤਾਂ ਹੋਣਾ ਹੀ ਹੋਣਾ ਸੀ, ਪਰ ਸੋਨੇ ਤੇ ਸੁਹਾਗਾ ਕੀ ਹੋ ਰਿਹਾ ਕਿ ਸਾਨੂੰ ਹੀਰੇ ਮਿਲ ਗਏ ਜੀ। ਕਈ ਸਾਹਿਬ ਵਰਗੇ ਸਾਨੂੰ ਪ੍ਰਿੰਸੀਪਲ ਸਾਹਿਬ ਮਿਲ ਗਏ ਜਿਹੜੇ ਦਿਨ ਰਾਤ ਮਿਹਨਤ ਕਰਕੇ ਬਹੁਤ ਹੀ ਹਟ ਕੇ, ਜਿਵੇਂ ਜਿੱਥੇ ਆਪਾਂ ਬੈਠੇ ਆ, ਇਹ ਸਟਾਫ ਰੂਮ ਵਾਸਤੇ ਜਗ੍ਹਾ ਬਣਾਈ ਆ ਜਿੱਥੇ ਸਾਰਾ ਸਟਾਫ ਬਹਿ ਕੇ ਆਪਣਾ ਜਦੋਂ ਫ੍ਰੀ ਟਾਈਮ ਹੁੰਦਾ ਇੱਥੇ ਬਹਿ ਕੇ ਗੱਲਬਾਤ ਕਰ ਸਕਦੇ ਆ। ਹਰੇਕ ਦਾ ਲੋਕਰ ਬਾਏ ਨੇਮ ਬਣਾਇਆ ਜੀ। ਇਹ ਬਹੁਤ ਕਮਾਲ ਦੀ ਗੱਲ ਹੈ ਜੀ, ਬਹੁਤ ਹੀ ਖੂਬਸੂਰਤ ਕਨਸੈਪਟ ਜਿਹੜਾ ਹੈਗਾ ਇਹ ਬਣਾਇਆ ਜੀ। ਔਰ ਇੱਥੇ ਸਕੂਲ ਦੇ ਵਿੱਚ ਅੱਜ ਮੇਰਾ ਆਉਣ ਦਾ ਇੱਕ ਇਹ ਵੀ ਕਾਰਨ ਸੀਗਾ ਕਿ ਡੋਰ ਟੂ ਡੋਰ ਜਾ ਕੇ, ਘਰ ਘਰ ਜਾ ਕੇ ਪੇਰੈਂਟਸ ਨੂੰ ਪ੍ਰੇਰਿਤ ਕਰਨਾ ਕਿ ਆਪਣੇ ਬੱਚਿਆਂ ਨੂੰ ਮਹਿੰਗੇ ਸਕੂਲਾਂ ਦੇ ਵਿੱਚ ਵੱਧ ਪੈਸੇ ਦੇ ਕੇ ਪੜ੍ਹਾਉਣ ਦੀ ਬਜਾਏ ਤੁਸੀਂ ਇਹ ਸਰਕਾਰੀ ਐਮੀਨੈਂਸ ਸਕੂਲ ਭਾਦਸੋਂ ਦੇ ਵਿੱਚ ਲਾਓ, ਤੁਹਾਨੂੰ ਆਊਟਪੁੱਟ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਬਿਹਤਰ ਮਿਲੇਗੀ। ਉਹਦੀ ਅਸੀਂ ਅੱਜ ਡਰਾਈਵ ਵੀ ਜਿਹੜੀ ਆ ਸ਼ੁਰੂ ਕਰ ਰਹੇ ਹਾਂ। ਸੋ ਬਹੁਤ ਬਹੁਤ ਮੁਬਾਰਕਬਾਦ ਹੈ, ਬਹੁਤ ਬਹੁਤ ਧੰਨਵਾਦ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਸਾਹਿਬ ਦਾ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਔਰ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਵੋਟਾਂ ਪਾ ਕੇ ਆਮ ਪਾਰਟੀ ਸਰਕਾਰ ਬਣਾਈ ਹੈ। ਅੱਜ ਉਹਦਾ ਅਸਰ ਜਿਹੜਾ ਜੀ ਇਹ ਦੇਖਣ ਨੂੰ ਮਿਲ ਰਿਹਾ ਕਿ ਇਸ ਸਕੂਲ ਦੇ ਵਿੱਚ ਐਸੇ ਹੀਰੇ ਪੈਦਾ ਹੋ ਰਹੇ ਆ, ਐਸੇ ਬੱਚੇ ਆ ਰਹੇ ਆ, ਇੰਨੇ ਖੂਬਸੂਰਤ ਮਾਹੌਲ ਦੇ ਵਿੱਚ ਬੱਚੇ ਪੜ੍ਹ ਕੇ ਜਦੋਂ ਅੱਗੇ ਵਧਣਗੇ ਤਾਂ ਉਹ ਚੰਗੇ ਸਮਾਜ ਸੇਵੀ, ਚੰਗੇ ਆਫੀਸਰ, ਚੰਗੇ ਸਾਇੰਟਿਸਟ, ਚੰਗੇ ਪੋਲੀਟੀਸ਼ਨ, ਚੰਗੇ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ, ਚੰਗੇ ਗਾਇਕ, ਚੰਗੇ ਰਾਈਟਰ ਜਿਹੜੇ ਆ ਉਹ ਬਣ ਸਕਣਗੇ। ਔਰ ਇਹਦੇ ਵਿੱਚ ਯੋਗਦਾਨ ਜਿਹੜਾ ਸਾਡੀ ਸਿੱਖਿਆ ਦਾ, ਕਿਉਂਕਿ ਸਾਡਾ ਬੇਸ ਹੈ, ਜੋ ਸਾਡੇ ਅੰਦਰ ਹੈ ਉਹੀ ਸਾਡੇ ਬਾਹਰ ਹੋਊਗਾ। ਚੰਗੀ ਸਿੱਖਿਆ ਜਿਹੜੀ ਹੈ ਇੱਕ ਚੰਗੀ ਦੇਸ਼ ਦੀ ਬੁਨਿਆਦ ਹੁੰਦੀ ਹੈ। ਇਹ ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਦਾ। ਮੈਂ ਵਧਾਈ ਦੇਣੀ ਚਾਹੁੰਦਾ ਸਾਰਿਆਂ ਨੂੰ ਔਰ ਸਕੂਲ ਦੇ ਸਟਾਫ ਨੂੰ ਵੀ। ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਸ ਖੂਬਸੂਰਤ ਲੋਕੇਸ਼ਨ ਨੂੰ ਆਪਣੇ ਕੈਮਰੇ 'ਚ ਕੈਦ ਕਰਕੇ ਤੁਹਾਡੇ ਤੱਕ ਪਹੁੰਚਾ ਰਹੇ ਨੇ। ਸਭ ਦਾ ਬਹੁਤ ਬਹੁਤ ਧੰਨਵਾਦ।
ਇਸ ਮੌਕੇ ਤੇ ਸਕੂਲ ਦੇ ਪ੍ਰਿੰਸੀਪਲ ਪ੍ਰੀਤਿੰਦਰ ਸਿੰਘ ਘਈ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸਕੂਲ ਦੀ ਨੁਹਾਰ ਬਦਲਣ ਦੇ ਲਈ 11 ਕਰੋੜ ਰੁਪਏ ਦੀ ਰਕਮ ਜਾਰੀ ਕੀਤੀ ਗਈ। ਇਸ ਸਕੂਲ ਦੇ ਵਿੱਚ ਹਰ ਇੱਕ ਸਹੂਲਤ ਹੈ ਜੋ ਪ੍ਰਾਈਵੇਟ ਸਕੂਲਾਂ ਵਿੱਚ ਹੁੰਦੀ ਹੈ। ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਵਿਦਿਆਰਥੀ ਹਟ ਕੇ ਉਹਨਾਂ ਦੱਸਿਆ ਕਿ ਸਾਡੇ ਸਕੂਲ ਵਿੱਚ ਦਾਖਲਾ ਲੈ ਰਹੇ ਨੇ।
ਐਮਐਲਏ ਸਾਹਿਬ ਦੇ ਯੋਗਦਾਨ ਕਰਕੇ, ਇਹਨਾਂ ਦੇ ਹੱਲਾਸ਼ੇਰੀ ਕਰਕੇ ਸਾਨੂੰ ਲਗਭਗ 11 ਕਰੋੜ ਰੁਪਈਆ ਸਿੱਖਿਆ ਮੰਤਰੀ ਜੀ ਅਨਾਉਂਸ ਕਰਕੇ ਗਏ ਸੀਗੇ। ਉਹਦੇ ਵਿੱਚੋਂ ਪਹਿਲੀ ਇੰਸਟਾਲਮੈਂਟ ਜਿਹੜੀ ਹੈ ਉਹ 20 ਲੱਖ ਰੁਪਏ ਸਕੂਲ ਨੂੰ ਮਿਲ ਚੁੱਕੀ ਹੈ, ਜਿਹਦੇ ਨਾਲ ਚਾਰ ਦੀਵਾਰੀ ਦਾ ਕੰਮ ਚੱਲ ਰਿਹਾ ਸਕੂਲ ਦੇ ਵਿੱਚ। ਐਂਡ ਬਹੁਤ ਜਲਦੀ 2-4 ਦਿਨਾਂ ਵਿੱਚ ਅਸੀਂ ਇਹਦੀ ਰਿਪੇਅਰ ਦਾ ਕੰਮ ਵੀ ਸਟਾਰਟ ਕਰ ਦਾਂਗੇ। ਇਸ ਦੇ ਨਾਲ ਹੀ ਐਨਰੋਲਮੈਂਟ ਡਰਾਈਵ ਜਿਹੜੀ ਐਮਐਲਏ ਸਾਹਿਬ ਖੁਦ ਅੱਜ ਡੋਰ ਟੂ ਡੋਰ ਕੈਂਪੇਨ ਕਰਕੇ ਸਟਾਰਟ ਕਰਨ ਜਾ ਰਹੇ ਨੇ। ਬਹੁਤ ਅੱਛਾ ਰਿਸਪੌਂਸ ਸਾਨੂੰ ਸਾਡੇ ਸ਼ਹਿਰ ਦਾ ਵੀ ਤੇ ਲਗਭਗ 36 ਪਿੰਡਾਂ ਦੇ ਵਿੱਚ ਸਾਡੀ ਬੱਸਾਂ ਜਾਂਦੀਆਂ ਨੇ, ਉੱਥੋਂ ਵੀ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਪ੍ਰਾਈਵੇਟ ਸਕੂਲ ਤੋਂ ਹਟ ਕੇ ਸਕੂਲ ਆਫ ਐਮੀਨੈਂਸ ਭਾਦਸੋਂ ਵਿੱਚ ਦਾਖਲਾ ਲੈਣਾ ਚਾਹੁੰਦੇ ਨੇ।
ਉਹ ਕੀ ਕੁਛ ਖਾਸ ਆ ਵੀ ਜਿਹੜੇ ਹੈਗੇ ਹਟ ਕੇ ਆ ਰਹੇ ਨੇ ਪ੍ਰਾਈਵੇਟ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਨਫਰਾਸਟ੍ਰਕਚਰ ਹੈ। ਇਨਫਰਾਸਟ੍ਰਕਚਰ ਤੋਂ ਅਸੀਂ ਪੰਜਾਬ ਸਰਕਾਰ ਦੀ ਮਦਦ ਨਾਲ, ਐਮਐਲਏ ਸਾਹਿਬ ਦੇ ਯੋਗਦਾਨ ਨਾਲ ਇਨਫਰਾਸਟ੍ਰਕਚਰ ਅਸੀਂ ਪ੍ਰੋਪਰ ਪੂਰਾ ਕਰਨ ਜਾ ਰਹੇ ਹਾਂ। ਸੈਕਿੰਡ ਤਾਂ ਪੜ੍ਹਾਈ ਹੈ ਜੀ, ਬੱਚੇ ਦੀ ਸਭ ਤੋਂ ਵੱਧ ਇੰਪੋਰਟੈਂਟ ਤਾਂ ਪੜ੍ਹਾਈ ਹੈ। ਸਾਡੇ ਕੋਲੇ ਸਾਰਾ ਸਟਾਫ ਪੂਰਾ ਹੈ, ਇੱਥੇ ਕੋਈ ਵੈਕੈਂਸੀ ਨਹੀਂ, ਕੋਈ ਪੋਸਟ ਖਾਲੀ ਨਹੀਂ, ਸਾਰੇ ਲੈਕਚਰਸ ਨੇ। ਏਰੀਆ ਦਾ ਐਡਾ ਵੱਡਾ ਸਕੂਲ ਹੈ ਤੇ ਇੱਥੇ ਦੇ ਬੱਚੇ ਜਿਹੜੇ ਨੇ ਉਹ ਪੜ੍ਹਾਈ ਵੀ ਸਾਡੀ ਗਾਰੰਟੀ ਵੀ 100% better than any private school we will provide the education. Smart classes ਦੇ ਵਿੱਚ 95,000 ਦੀ ਕਾਸਟ ਦੇ ਨਾਲ ਟੱਚ ਸਕਰੀਨ TFT panel ਲੱਗੇ ਹੋਏ ਨੇ, ਜਿਹੜੇ ਕਿ ਅੱਜ ਕੱਲ੍ਹ ਮਾਡਰਨ ਐਜੂਕੇਸ਼ਨ ਵਿੱਚ ਬਹੁਤ ਇੰਪੋਰਟੈਂਟ ਨੇ। ਪਹਿਲਾਂ ਵਾਲਾ ਜ਼ਮਾਨਾ ਚਲਾ ਗਿਆ ਜੀ, ਜਿਹਦੇ ਵਿੱਚ ਅਸੀਂ ਬਲੈਕ ਬੋਰਡ ਦੇ ਉੱਪਰ ਬੱਚੇ ਨੂੰ ਪੜ੍ਹਾਉਂਦੇ ਸੀ। ਅੱਜ ਕੱਲ੍ਹ ਬੱਚੇ ਨੂੰ 3D ਦੇ ਵਿੱਚ ਪੜ੍ਹਾਇਆ ਜਾਂਦਾ, ਤਾਂ ਉਹਦਾ ਬੱਚੇ ਦੀ ਸਾਈਕੋਲੋਜੀ ਉੱਪਰ, ਉਹਦੀ ਮੈਂਟਲ ਹੈਲਥ ਉੱਪਰ ਲੰਬੇ ਸਮੇਂ ਤੱਕ ਉਹਦਾ ਅਸਰ ਰਹਿੰਦਾ ਜੀ। ਮੈਂ ਸਰ ਜੋ 6 ਮਹੀਨੇ ਪਹਿਲਾਂ ਜੁਆਇਨ ਕੀਤਾ ਸੀ ਤਾਂ ਅਸੀਂ ਇੱਕ ਸਰਵੇ ਕਰਵਾਇਆ ਸੀਗਾ ਟੀਚਰ ਤੇ ਬੱਚਿਆਂ ਤੋਂ ਵੀ ਤੁਹਾਨੂੰ ਸਭ ਤੋਂ ਵੱਡੀ ਸਮੱਸਿਆ ਸਕੂਲ ਵਿੱਚ ਕੀ ਆ ਰਹੀ ਹੈ, ਤਾਂ 90% ਬੱਚਿਆਂ ਨੇ ਟੀਚਰਸ ਦਾ ਇੱਕੋ ਜਵਾਬ ਸੀ ਵੀ ਵਾਸ਼ਰੂਮ ਬਹੁਤ ਗੰਦੇ ਨੇ। ਤਾਂ ਪ੍ਰਾਇਓਰਟੀ ਦੇ ਉੱਪਰ ਅਸੀਂ ਉਹ ਵਾਸ਼ਰੂਮ ਜਿਹੜੇ ਨੇ ਰਿਪੇਅਰ ਕਰਵਾਏ ਨੇ। ਲਗਭਗ 6 ਵਾਸ਼ਰੂਮ ਜਿਹੜੇ ਨੇ, ਜੋ ਇੱਕ ਐਮੀਨੈਂਸ ਸਕੂਲ ਦੇ ਸਟੈਂਡਰਡ ਦੇ ਅਕੋਰਡਿੰਗ ਹੋਣੇ ਚਾਹੀਦੇ ਨੇ, ਉੱਦਾਂ ਦੇ ਵਾਸ਼ਰੂਮ ਤਿਆਰ ਕਰਵਾਏ।
ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਹਟ ਕੇ ਆਏ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੀਆਂ ਵਿਦਿਆਰਥਣਾਂ ਨੇ ਕਿਹਾ ਕਿ ਅਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਮਹਿੰਗੀਆਂ ਫੀਸਾਂ ਦੇ ਕੇ ਪੜ੍ਹ ਰਹੇ ਸੀ, ਉੱਥੇ ਪੜ੍ਹਾਈ ਜ਼ਿਆਦਾ ਨਹੀਂ ਕਰਵਾਈ ਜਾਂਦੀ ਸੀ ਅਤੇ ਸਕੂਲ ਦੇ ਵਿੱਚ ਸਾਰੀਆਂ ਸਹੂਲਤਾਂ ਸਾਨੂੰ ਇੱਥੇ ਪ੍ਰਾਈਵੇਟ ਸਕੂਲ ਵਾਲੀਆਂ ਮਿਲ ਰਹੀਆਂ ਨੇ ਅਤੇ ਪੜ੍ਹਾਈ ਵੀ ਕਿਤੇ ਵਧੀਆ ਮਿਲ ਰਹੀ ਹੈ।
ਸੈਵਨਥ।
ਪ੍ਰਾਈਵੇਟ ਤੇ ਇੱਥੇ ਕੀ ਡਿਫਰੈਂਸ ਹੈ ਜਿਹੜੇ ਇੱਥੇ ਤੁਸੀਂ ਸਟੱਡੀ ਕਰ ਰਹੇ ਹੋ ਇਸ ਸਕੂਲ?
ਸਰ, ਉੱਧਰ ਫੀਸ ਵੀ ਬਹੁਤ ਜ਼ਿਆਦਾ ਸੀ। ਸਰ, ਉੱਥੇ ਅਤੇ ਕਲਾਸਰੂਮ 'ਚ ਵੀ ਬਹੁਤ ਡਿਫਰੈਂਸ ਸੀਗਾ। ਫਿਰ ਉਰੇ ਇੱਕ ਨਿਊ ਲਾਇਬ੍ਰੇਰੀ ਵੀ ਬਣੀ ਹੈ। ਸਰ, ਉਰੇ ਦੇ ਵਾਸ਼ਰੂਮ ਵੀ ਬਹੁਤ ਵਧੀਆ ਨੇ। ਉੱਥੇ ਦੇ ਵਾਸ਼ਰੂਮ 'ਚ ਵੀ ਬਹੁਤ ਡਰਟੀਨੈਸ ਰਹਿੰਦੀ ਸੀ। ਸਰ, ਹੋਰ ਬਹੁਤ ਸਾਰੇ ਡਿਫਰੈਂਸ ਨੇ, ਪਰ ਮੈਨੂੰ ਆਹ ਵਾਲਾ ਸਕੂਲ ਬਹੁਤ ਜ਼ਿਆਦਾ ਵਧੀਆ ਲੱਗਿਆ।
ਜਿੱਥੇ ਇੱਥੇ ਪੜ੍ਹਾਈ ਕਿਸ ਤਰ੍ਹਾਂ ਦੀ ਹੈ?
ਸਰ, ਉਰੇ ਪੜ੍ਹਾਈ ਵੀ ਬਹੁਤ ਵਧੀਆ ਹੈ। ਸਰ, ਹਰ ਇੱਕ ਟੀਚਰ ਟਾਈਮ ਤੋਂ ਪਹਿਲਾਂ ਹੀ ਆ ਜਾਂਦੇ ਨੇ ਜੀ। ਹਰ ਇੱਕ ਸਬਜੈਕਟ ਦਾ ਹਰ ਲੈਸਨ ਕੰਪਲੀਟ ਆ ਉੱਥੇ। ਯੰਗ ਫਾਰਮਰ 'ਚ ਵਰਕ ਵੀ ਅੱਧਾ ਰਹਿ ਜਾਂਦਾ ਸੀਗਾ, ਫਿਰ ਪੇਪਰਾਂ ਦੇ ਵਿੱਚ ਹੀ ਕੰਪਲੀਟ ਕਰਵਾਉਂਦੇ ਸੀ।
ਸੈਵਨਥ।
ਕਿਸ ਤਰ੍ਹਾਂ ਲੱਗਦਾ ਤੁਸੀਂ ਵੀ ਪ੍ਰਾਈਵੇਟ ਸਕੂਲ ਵਿੱਚ ਇੱਥੋਂ ਆਏ ਹੋ, ਕੀ ਡਿਫਰੈਂਸ?
ਪਰ ਉੱਥੇ ਪੜ੍ਹਾਈ ਫੀਸ ਵੀ ਬਹੁਤ ਸੀ, ਹੁਣ ਸਰਕਾਰ ਵੱਲੋਂ ਨਿਊ ਬੁੱਕਸ ਵੀ ਮਿਲਦੀਆਂ ਨੇ, ਕਾਪੀਜ਼ ਵੀ ਮਿਲਦੀਆਂ ਨੇ, ਉਹ ਵੀ ਸਾਫ਼ ਸੁਥਰੀਆਂ। ਸਰ, ਉਰੇ ਕਲੀਨੈਸ ਵੀ ਬਹੁਤ ਹੈ। ਸਰ, ਉਰੇ ਹੁਣ ਸਾਡੇ ਸਕੂਲ ਪ੍ਰਿੰਸੀਪਲ ਸਰ ਨੇ ਸਰ ਬਹੁਤ ਹੀ ਜ਼ਿਆਦਾ ਸਕੂਲ 'ਚ ਚੇਂਜ ਕੀਤਾ।
ਇੱਥੇ ਵਧੀਆ ਪੜ੍ਹਾਈ ਹੁੰਦੀ?
ਸਰ, ਸਟ੍ਰਿਕਨੈਸ ਵੀ ਬਹੁਤ ਹੈ।